ਜਿਹੜਾ ਅੰਜੀਗਰ ਵਾਲ ਸੀ ਤਤਤਾ ਮੈਂ ਇਹਦੇ ਅੰਦਰ ਚੋੜੇ ਪਰ ਇਹ ਕੱਲ 29 ਅੱਠ ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਮ ਦਾ ਨੌਜਵਾਨ ਸੀ ਥੋੜਾ ਹਾਈਟ ਕਟ ਦਾ ਉਹਦਾ ਮਰਡਰ ਹੋਇਆ ਸੀਗਾ ਉੱਥੇ ਉੱਥੇ ਹੀ ਮੌਕੇ ਤੇ ਗਿਆ ਸੀ ਮੈਂ ਸਿਚੁਏਸ਼ਨ ਦੇ ਆਪਣੀ ਪਾਰਟੀ ਤੇ ਮੌਕੇ ਤੇ ਗਿਆ ਉਹ ਤੇ ਜਾ ਕੇ ਜੋ ਵੇਰਬਾਉਟਸ ਪਤਾ ਲੱਗੇ ਉਹਦੇ ਲਾਗੇ ਪਿਛੇ ਹੀ ਪਿਛਵਾੜੇ ਬੰਨੇ ਇੱਕ ਨਿਹਨ ਸਿੰਘ ਮਿਲਦੇ ਬੈਠਦਾ ਉਸਦਾ ਆਪਣਾ ਰੈ residense ਹੈ ਸੁਖਦੀਪ ਸਿੰਘ ਉਹ ਤੇ ਕੀ ਕਾਤ ਤੋ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ ਅਰੇ ਉਹ ਫਰਾਰ ਹੋ ਗਿਆ ਸੀਗਾ ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਥਿਨ 12 ਆਵਰਸ ਉਹਨੂੰ ਹੀ ਰੈਸਟ ਕਰ ਲਿਆ ਰੈਸਟ ਕਿੱਥੋਂ ਕੀਤਾ ਉਸੇ ਲਾਕੇ ਚ ਕੀਤਾ ਉਹਨੂੰ ਸਰ ਇਹ ਮਾਮਲਾ ਕਿਸੇ ਹੋਰ ਮਟਰ ਕਿਉਂ ਕੀਤਾ ਜਦੋਂ ਜਿਹੜੀ ਮਨਸ਼ਾਹੀ ਦੀ ਜਿਹੜਾ ਮਨਜੀਤ ਸਿੰਘ ਦੀ ਜਿਹੜੀ ਡੈਥ ਹੋਈ ਆ ਉਹ ਥੋੜਾ ਇਹ ਨਿਹਾਨ ਸਿੰਘ ਨੇ ਆਪਣੀ ਪੁਸ਼ਟੀ ਅੰਦਰ ਮੁੱਢਲੀ ਪੁਸ਼ਟੀ ਅਸ ਦੱਸਿਆ ਕਿ ਮੈਨੂੰ ਬਾਲਾ ਬਾਲਾ ਕੱਢਦਾ ਹੁੰਦਾ ਸੀਗਾ ਫਰਲਨ ਕੁੜੇ ਦੀ ਸੀ ਜਿਹੜਾ ਬਾਨੀ ਸੀ ਨਹੀਂ ਉਹ ਵੀ ਮਲਕੀਤ ਸਿੰਘ ਦੀ ਥੋੜੇ ਹਾਈਡ ਕੱਟ ਸੀਗੀ ਪੌਣਾ ਕੈਪ ਸੀਗਾ ਇਹਨੇ ਕਿਤੇ ਉਹਨੂੰ ਤਾਂ ਛੇੜਦਾ ਸੀਗਾ ਉਹਨੂੰ ਗਾਲਾਂ ਉਹਨੇ ਵੜ ਕਰਕੇ ਉਹਨਾਂ ਨਾਲ ਅੱਗੇ ਵੀ ਦੋ ਤਿੰਨ ਵਾਰੀ ਝਗੜਾ ਹੋਇਆ ਸੀਗਾ ਫਿਰ ਬਾਹਰ ਲੱਗ ਕੇ ਕੋਈ ਪ੍ਰਾਪਤ ਵੀ ਮਤਲਬ ਕਿ ਕਿੰਨੀ ਨਹੀਂ ਨਹੀਂ ਕਿਸੇ ਨੂੰ ਮੁੱਕੀ ਜੀ ਕੋਈ ਸਰਟੀਫੀਕੇਟ ਵਗੈਰਾ ਲੱਗਿਆ ਉਹਨੂੰ ਬਾਕੀ ਮੈਡੀਕਲ ਰਿਪੋਰਟ ਆਏਗੀ ਜਦੋਂ ਉਸ ਤੋਂ ਪਤਾ ਲੱਗੇ ਸਰ ਹਾਂ ਕੁਝ ਦਿਨ ਤੋਂ ਵੇਖਣ ਤੇ ਆ ਗਏ ਹਾਂ ਅਮ ਸਿੰਘਾ ਦੇ ਜਿਆਦਾ ਹੁੰਦਾ ਦੋ ਵੀ ਦੇਖ ਕਿਤੇ ਉਹ ਜਿਹੜੇ ਇਨਸੀਡੈਂਟ ਨਜ਼ਰ ਆ ਰਹੇ ਜਿਸ ਨਾਲ ਕੋਈ ਦੁਕਾਨਦਾਰਾਂ ਨੂੰ ਇਫੈਕਟ ਕਰਦੇ ਹੋਏ ਨਜ਼ਰ ਆ ਰਹੇ ਸਭ ਆਪਣੇ ਡਿਸਟ੍ਰਿਕਟ ਚ ਤੋਂ ਪਹਿਲਾਂ ਹੀ ਕਿ ਤੁਹਾਡਾ ਬਿਦੇ ਹੈ ਜਿਆਦੀ ਇਸ ਤਰ੍ਹਾਂ ਵਾਲੀ ਗੋਜ਼ੇ ਨਾਣ ਇੱਕ ਸੰਵੇਦਾ ਕਤਲ ਕਰਦਣਾ ਹੈ ਕਿੰਨਾ ਤੁਹਾਨੂੰ ਪਤਾ ਸਮਝ ਨਹੀਂ ਮੈਨੂੰ ਪਤਾ ਨਹੀਂ ਉਹਨਾਂ ਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ ਉਹ ਵੀ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ ਬਿਲਕੁਲ ਬਿਲਕੁਲ ਠੀਕ ਹੈ ਕੋਈ ਅੱਛਾ ਟਾਈਮ ਨਹੀਂ ਇਹ ਕੋਈ ਠੀਕ ਹੈ ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਸੀਏ ਦੇ ਤੇ ਮਲੈਕਸ਼ਨ ਕੀ ਜਿਹੜਾ ਪਰਚਾ ਮਾਮਲਾ ਦਰਜ ਕੀਤਾ ਗਿਆ ਹੈ ਕਿ ਆਪਣਾ ਕਾਲੀ ਮਾਰਡਰ ਦਾ ਪਰਚਾ ਜਿਹੜਾ 103 ਬੀਐਨਐਸ ਨਵੀਂ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਨੇ ਤਿਆਰ ਮੁਕਰਮਾ ਦਰਜ ਕਰਾਤਾ ਹੈ ਤੇ ਵਿਦਿਨ 12 ਆਵਰਸ ਇਨ ਰੈਸਟ ਕਰ ਲੈ ਸੋ ਜੀ ਨੇ ਹਮਝੇ ਕਿ ਤਦ ਤੱਕ ਮਾਮਲਾ ਬਰਸ ਰਹਾ ਹੈ ਨਹੀਂ ਨਹੀਂ ਕੋਈ